ਫਿਰੋਜ਼ਪੁਰ ਰੇਲ ਡਿਵੀਜ਼ਨ ਦੇ ਬਠਿੰਡਾ ਦਿੱਲੀ ਰੇਲਵੇ ਟਰੈਕ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਬੀਤੀ ਰਾਤ ਨੂੰ ਕਰੀਬ ਇੱਕ ਦਰਜਨ ਦੇ ਕਰੀਬ ਸਰੀਏ ਰੱਖ ਦਿੱਤੇ ਗਏ। ਦੱਸ ਦਈਏ ਕਿ ਇਸ ਦੇ ਨਾਲ ਇੱਕ ਵੱਡਾ ਹਾਦਸਾ ਜੋ ਸੀ ਉਹ ਵਾਪਰ ਸਕਦਾ ਸੀ, ਲੇਕਿਨ ਟ੍ਰੇਨ ਚਲਾ ਰਹੇ ਚਾਲਕ ਦੀ ਚੌਕਸੀ ਦੇ ਚੱਲਦਿਆਂ ਇਹ ਵੱਡਾ ਹਾਦਸਾ ਟਲ ਗਿਆ। ਦੱਸ ਦਈਏ ਉਕਤ ਮਾਮਲਾ ਬਠਿੰਡਾ ਦੇ ਬੰਗੀ ਨਗਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਰੇਲਵੇ ਟਰੈਕ ਦੇ ਉੱਤੇ ਸਰੀਏ ਰੱਖੇ ਗਏ ਸਨ। ਔਰ ਦੱਸ ਦਈਏ ਕਿ ਜੇਕਰ ਟ੍ਰੇਨ ਚਾਲਕ ਦੇ ਵੱਲੋਂ ਇਸ ਦੇ ਉੱਤੇ ਧਿਆਨ ਨਾ ਦਿੱਤਾ ਜਾਂਦਾ ਤਾਂ ਟ੍ਰੇਨ ਪਲਟ ਵੀ ਸਕਦੀ ਸੀ, ਲੇਕਿਨ ਟ੍ਰੇਨ ਚਲਾ ਰਹੇ ਡਰਾਈਵਰ ਦਾ ਧਿਆਨ ਅਚਾਨਕ ਸਰੀਏ ਦੇ ਉੱਤੇ ਪਿਆ ਤੇ ਉਹਨਾਂ ਦੇ ਵੱਲੋਂ ਟ੍ਰੇਨ ਰੋਕ ਲਈ ਗਈ, ਜਿਸ ਦੇ ਚੱਲਦੇ ਇੱਕ ਵੱਡਾ ਹਾਦਸਾ ਰੁਕ ਗਿਆ। ਰੇਲਵੇ ਟਰੈਕ ਦੇ ਉੱਤੇ ਸਰੀਏ ਪਏ ਹੋਣ ਦੇ ਚੱਲਦਿਆਂ ਦਿੱਲੀ ਤੋਂ ਬਠਿੰਡਾ ਆ ਰਹੀ ਮਾਲ ਗੱਡੀ ਨੂੰ 45 ਮਿੰਟ ਤੱਕ ਉੱਥੇ ਹੀ ਰੋਕਣਾ ਪਿਆ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਦੇ ਉੱਤੇ ਆਰਪੀਐਫ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਮਾਮਲਾ ਮੈਨੂੰ ਸਵੇਰੇ 7 ਕੁ ਵਜੇ ਕਰੀਬ ਪਤਾ ਲੱਗਿਆ ਕਿ ਕਿਸੇ ਚੋਰਾਂ ਨੇ ਇਹ ਸਰੀਆ ਲਾਈਨ ਦੇ ਉੱਪਰ ਰੱਖ ਦਿੱਤਾ ਵਿਚਾਲੇ 3-5 ਤੇ ਤਿੰਨ ਪੌਣੇ ਘੰਟਾ ਗੱਡੀ ਖੜੀ ਰਹੀ ਹੈ ਜੀ ਇੱਥੇ। ਹੁਣ ਇਹ ਨਹੀਂ ਪਤਾ ਕਿਸ ਮਨਸਾ ਦੇ ਲਈ, ਲੁੱਟਣ ਲਈ ਜਾਂ ਕਿਸ ਚੀਜ਼ ਲਈ ਰੱਖਿਆ।
ਲੱਗਦਾ ਵੀ ਇਹ ਵੱਡਾ ਨੁਕਸਾਨ ਹੋ ਸਕਦਾ ਸੀ ਇਹਦਾ।
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ, ਬਹੁਤ ਵੱਡਾ।
ਤੇ ਹੁਣ ਅਧਿਕਾਰੀ ਪਹੁੰਚੇ ਕੀ?
ਨਹੀਂ, ਪੂਰੀ ਨੱਥ ਪੈਣੀ ਚਾਹੀਦੀ, ਅਸੀਂ ਤਾਂ ਆਪ ਕਹਿੰਦੇ ਹਾਂ ਇਸ ਚੀਜ਼ 'ਤੇ। ਸਾਡੀ ਇੱਕ ਇਹਨਾਂ ਨੂੰ ਬੇਨਤੀ ਹੋਰ ਆ ਛੋਟੀ ਜਿਹੀ, ਆਹ ਜਿਹੜੀਆਂ ਨਾਲ ਨਾਲ ਕਿੱਕਰਾਂ ਇੱਥੇ ਰੋਜ਼ ਫੋਨ ਖੋਹ ਕੇ ਝਾੜੀਆਂ 'ਚ ਬਹਿ ਜਾਂਦੇ ਆ, ਅੱਖੀਂ ਦੇਖੇ ਸਾਡੇ ਸੀਨ ਆ, ਝਾੜੀਆਂ 'ਚ ਬਹਿ ਜਾਂਦੇ। ਜਦੋਂ ਟ੍ਰੇਨ ਖੜ੍ਹ ਗਈ ਕੋਈ ਮੋਬਾਇਲ ਦੇਖੀ ਜਾਂਦਾ ਅਤੇ ਜਦੋਂ ਟ੍ਰੇਨ ਤੁਰਦੀ ਆ ਹਲਕਾ ਝਟਕਾ ਮਾਰ ਕੇ ਨਾਲ ਦੀ ਨਾਲ ਝਪਟਾ ਮਾਰ ਕੇ ਉਹ ਨਿਕਲ ਜਾਂਦੇ ਲੈ ਕੇ, ਅਗਲਾ ਓਏ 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 ਕਰਦੇ ਰਹਿ ਜਾਂਦਾ ਜੀ।
ਰੇਲਵੇ ਦੇ ਅਧਿਕਾਰੀ ਪਹੁੰਚੇ ਇੱਥੇ?
ਰੇਲਵੇ ਦੇ ਜੀ ਆਰਪੀਐਫ ਸਾਰੀ ਪਹੁੰਚੀ ਹੋਈ ਇੱਥੇ, ਵੱਡੇ ਵੱਡੇ ਅਫਸਰ ਪਹੁੰਚੇ ਹੋਏ ਆ।
ਇਹਦੇ ਨਾਲ ਇਹ ਨਹੀਂ ਲੱਗਦਾ ਵੀ ਗੱਡੀ ਵੀ ਪਟੜੀ ਤੋਂ ਉਤਰ ਸਕਦੀ ਸੀ ਜੇਕਰ?
ਬਿਲਕੁਲ ਨੁਕਸਾਨ ਬਹੁਤ ਤਗੜਾ ਹੋ ਜਾਂਦਾ ਜੇ ਇਹੋ ਜਿਹੀ ਕੋਈ ਪਤਾ ਨਾ ਹੀ ਲੱਗਦਾ ਅਚਾਨਚੱਕ ਡਰਾਈਵਰ ਨੂੰ, ਇਹਦਾ ਪਤਾ ਲੱਗ ਗਿਆ, ਬ੍ਰੇਕ ਲੱਗ ਗਿਆ ਗੱਡੀ ਦੇ। ਪਰ ਬਹੁਤ ਗਲਤ ਗੱਲ ਹੈ ਇਸ ਚੀਜ਼ ਜਿਹੜਾ ਦੇਖੋ ਚੋਰੀ, ਆਹ ਚੀਜ਼ਾਂ ਦੀ ਕੀ ਚੋਰੀ ਆ। ਸਾਡੇ ਏਰੀਆ ਦਾ ਨਾਮ ਬਹੁਤ ਵੱਡਾ ਚੋਰਾਂ ਨੇ ਬਦਨਾਮ ਕਰ ਰੱਖਿਆ। ਅਸੀਂ ਇੱਕ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਚੋਰ ਆ, ਜਿੰਨੇ ਖੋਹ ਵਾਲੇ ਆ, ਇੱਥੇ ਖੋਹ ਇੰਨੀ ਕੁ ਹੋ ਜਾਂਦੀ ਆ ਸ਼ਾਮ ਨੂੰ 9 ਵਜੇ ਤੋਂ ਬਾਅਦ ਬੰਦਾ ਹੀ ਨਹੀਂ ਉੱਥੇ ਹੋ ਸਕਦਾ। ਇਹ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ।
ਜਿਵੇਂ ਹੁਣ ਪੌਣਾ ਘੰਟਾ ਗੱਡੀ ਖੜੀ ਰਹੀ ਹੈ, ਨੁਕਸਾਨ ਤਾਂ ਹੁਣ ਵੀ ਹੋਇਆ, ਸਮੇਂ ਦਾ ਨੁਕਸਾਨ ਹੋਇਆ ਡੀਜ਼ਲ ਦਾ।
ਬਹੁਤ ਹੋਇਆ ਜੀ, ਸਮੇਂ ਦਾ ਹੋਇਆ ਜੀ, ਸਰਕਾਰ ਦਾ ਨੁਕਸਾਨ ਹੋਇਆ, ਸੈਂਟਰ ਸਰਕਾਰ ਦਾ ਨੁਕਸਾਨ ਹੋਇਆ ਇਸ ਚੀਜ਼ 'ਚ।
ਏਰੀਆ ਕਿਹੜਾ ਭਾਜੀ ਇਹ?
ਬੰਗੀ ਨਗਰ ਦੀ ਇਹ ਦਿੱਲੀ ਲਾਈਨ ਆ ਜੀ।
को बताया कि रात में ये किसी ने ट्रैक पर रख दिए, तो उसकी वजह से जो समथिंग 3 बजे गाड़ी आई थी वो 1 घंटे लेट हुई थी, खड़ी रही थी, ट्रैक फेल हो गया।
हाँ, ठीक है।
फिर रात में ESM और अपने यहाँ पे पॉइंट्स मैन है वो दोनों जाके देखे तो ये सरिये मिले पटरी पे और वो हटा के फिर अपनी गाड़ी चला दी।
वो गाड़ी कौन सी थी जो कितनी देर रुकी रही यहाँ पे?
गाड़ी लोड था, लोड यहाँ कम से कम वो तो उसमें लिख रही है 1 घंटे लेट हुई वो समथिंग यही है।
एक मिनट।
कुछ पता है कहाँ से लेकर आए थे?
अब ये तो मेरे को पता नहीं, मैं रात में मैं तो था नहीं।
अच्छा, ठीक है।
ठीक है।
ਦੱਸ ਦਈਏ ਕਿ ਜਿਸ ਜਗ੍ਹਾ ਦੇ ਉੱਤੇ ਸਰੀਏ ਰੱਖੇ ਗਏ ਸਨ, ਉਸ ਦੇ ਨਜ਼ਦੀਕ ਹੀ ਰੇਲਵੇ ਓਵਰਬ੍ਰਿਜ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਬਹੁਤ ਸਾਰੇ ਸ਼ਰਾਰਤੀ ਅਨਸਰ ਅਤੇ ਚੋਰ ਕਿਸਮ ਦੇ ਲੋਕ ਅਜਿਹਾ ਕੰਮ ਕਰਦੇ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਨਸ਼ੇੜੀ ਕਿਸਮ ਦੇ ਜੋ ਲੋਕ ਨੇ, ਉਹ ਇਸ ਜਗ੍ਹਾ ਦੇ ਉੱਤੇ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਸ ਦੇ ਚੱਲਦਿਆਂ ਕਈ ਲੋਕ ਜੋ ਨੇ ਉਹ ਇੱਥੋਂ ਲੰਘਦਿਆਂ ਹੋਇਆਂ ਲੁੱਟਾਂ ਖੋਹਾਂ ਦਾ ਸ਼ਿਕਾਰ ਹੋ ਚੁੱਕੇ ਨੇ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਉਕਤ ਲੋਕਾਂ ਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਅਜਿਹੇ ਲੋਕ ਅਜਿਹੀਆਂ ਹਰਕਤਾਂ ਦੁਬਾਰਾ ਨਾ ਕਰ ਸਕਣ। ਜਗਬਾਣੀ ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।